ਧਰਤੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਇਹ ਤੇ ਅੱਜ ਜੋ ਸਾਚਾ ਗੁਰ ਲਾਧੋ ਇਹ ਦਿਵਸ ਤੇ ਆਪਾਂ ਜੋ ਇੱਕ ਪੰਥਕ ਇਕੱਤਰਤਾ ਇਹ ਇਕੱਠ ਬੁਲਾਇਆ ਸੀ, ਉਹ 'ਤੇ ਤੁਸੀਂ ਸਾਰੇ ਜਣੇ ਆਏ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਪਹਿਲਾਂ ਵੀ ਇਹ ਇਲੈਕਸ਼ਨ ਦੇ ਟਾਈਮ ਵੀ ਬਹੁਤ ਵੱਡਾ ਯੋਗਦਾਨ ਪਾਇਆ, ਉਹਦੇ ਵਾਸਤੇ ਵੀ ਧੰਨਵਾਦ। ਬਾਕੀ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਕੇਂਦਰ ਜਾਂ punjab ਸਰਕਾਰ ਸਾਡੇ ਸਿੱਖਾਂ ਦੀ ਕਿੱਡੀ ਦੁਸ਼ਮਣ ਬਣੀ ਹੋਈ ਆ। ਉਹ ਸਾਡੇ ਨੌਜਵਾਨੀ ਨੂੰ ਨਸ਼ਿਆਂ 'ਚ ਵੀ ਮਾਰਨਾ ਚਾਹ ਰਹੀ ਆ, ਸਾਡੇ ਕਿਸਾਨਾਂ ਨਾਲ ਵੀ ਕੋਈ ਗੱਲ ਨਹੀਂ ਸੁਣ ਰਹੀ, ਸਾਡੇ ਹੋਰ ਜੋ ਬੇਅਦਬੀਆਂ ਦੇ ਜੋ ਇਨਸਾਫ ਆ ਉਹ ਨਹੀਂ ਦੇ ਰਹੀ। ਜੇ ਦੋ ਸਰਕਾਰਾਂ ਬੇਅਦਬੀਆਂ ਦੇ ਇਨਸਾਫ ਵਾਸਤੇ ਬਣੀਆਂ, ਪਰ ਉਹ ਜਦੋਂ 24 ਘੰਟੇ ਦਾ ਕਹਿੰਦੇ ਸੀ, ਮੁੜ ਕੇ ਹੁਣ ਪਤਾ ਨਹੀਂ 2.5-3 ਸਾਲ ਐ ਸਰਕਾਰ ਨੂੰ ਵੀ ਹੋ ਚੱਲੇ ਆ, ਤੇ ਬੇਅਦਬੀਆਂ ਦਾ ਇਨਸਾਫ ਤੇ ਕੀ ਹੋਣਾ ਸੀ, ਦਿਨ ਬ ਦਿਨ ਹੋਰ ਬੇਅਦਬੀਆਂ ਹੋ ਰਹੀਆਂ। ਉਹਦੇ ਵਾਸਤੇ ਜਿਹੜਾ ਇੱਕ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਵੀ ਜਾਰੀ ਕੀਤਾ ਕਿ ਉੱਥੇ ਹਰੇਕ ਗੁਰਦੁਆਰੇ 'ਚ ਜਿਹੜੀ ਆ ਉਹ 24 ਘੰਟੇ ਉਹਦੀ ਇਹ ਕੁਛ ਪਹਿਰੇਦਾਰੀ ਵੀ ਹੋਣੀ ਚਾਹੀਦੀ ਆ, ਤੇ ਉਹਦੇ ਅਗਾਂਹ ਸ਼੍ਰੋਮਣੀ ਕਮੇਟੀ ਉਹਨੂੰ ਵੀ ਲਾਗੂ ਨਹੀਂ ਕਰ ਰਹੀ। ਦੂਸਰਾ ਜਿਹੜਾ ਆਪਾਂ ਇਹ ਜਿਹੜੀ ਸਾਡੇ ਕਿਸਾਨਾਂ ਦੀ ਆ ਜਾਂ ਸਾਡੇ ਨੌਜਵਾਨਾਂ ਦੀ ਆ, ਸਰਕਾਰ ਕੋਈ ਗੱਲ ਨਹੀਂ ਸੁਣ ਰਹੀ। ਹੁਣ ਤੁਸੀਂ ਐਡੀ ਬਹੁਮਤ ਦੇ ਜਿਤਾਉਣ ਦੇ ਬਾਵਜੂਦ ਵੀ ਸਰਕਾਰ ਉਹਨਾਂ ਅੰਮ੍ਰਿਤਪਾਲ ਨੂੰ ਜਾਂ ਹੋਰ ਉਹਨਾਂ ਦੇ ਜਿਹੜੇ ਸਾਥੀਆਂ ਤੇ NSA ਹੋਰ ਵਧਾ ਰਹੀ ਆ, ਉਹਨੂੰ ਛੱਡ ਨਹੀਂ ਰਹੀ। ਇਹ ਜਿਹੜਾ ਕਿ ਆਪਣੇ ਸਾਰਿਆਂ ਨੂੰ ਇੱਕ ਬਹੁਤ ਵੱਡਾ, ਤੁਸੀਂ ਅੱਜ ਵੀ ਬੜਾ ਵੱਡਾ ਯੋਗਦਾਨ ਹੰਭਲਾ ਮਾਰਿਆ ਸਰਕਾਰ ਨੂੰ, ਮੇਰੇ ਖਿਆਲ ਕਿ ਤੁਸੀਂ ਜਗਾਉਣ ਵਾਸਤੇ ਕਾਮਯਾਬ ਹੋਗੇ। ਹੋਰ ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ 'ਚ ਜੋ ਆਪਾਂ ਦੇਖ ਰਹੇ ਹਾਂ ਕਿ ਸਾਡੀ ਜੋ ਰਵਾਇਤੀ ਲੀਡਰਸ਼ਿਪ ਸੀ, ਇਹ ਸਾਰੀਆਂ ਜਿਹੜੀਆਂ ਸਾਡੇ ਗਲ ਇਹ ਗੁਲਾਮੀ ਜਾਂ ਬਿਮਾਰੀਆਂ ਜਾਂ ਨਸ਼ਿਆਂ ਦਾ ਇੱਕ ਪ੍ਰਕੋਪ, ਇਹ ਸਾਡੀ ਲੀਡਰਸ਼ਿਪ ਦੀ ਅਣਗਹਿਲੀ ਕਰਕੇ ਆਇਆ ਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਨਹੀਂ, ਕਿਉਂਕਿ ਉਹਨਾਂ ਨੇ ਨਾ ਤੇ ਉਹ ਇੱਕ ਹੀ ਧਿਰ ਸੀ, ਉਹ ਰਾਜਨੀਤਿਕ ਤੌਰ ਤੇ ਵੀ ਇੱਕ ਕਾਬਜ਼ ਸੀ ਸਰਕਾਰ 'ਚ ਵੀ, ਤੇ ਉਹਨਾਂ ਦੇ ਅਧੀਨ ਹੀ ਸ਼੍ਰੋਮਣੀ ਕਮੇਟੀ ਸੀ। ਤੇ ਉਹਨਾਂ ਨੇ ਇਹ ਧਰਮ ਪ੍ਰਚਾਰ ਦਾ ਹੋਰ ਜਿਹੜੇ ਕੰਮ ਕਰਨੇ ਸੀ, ਗੁਰਦੁਆਰਿਆਂ ਦੀ ਸਾਂਭ ਸੰਭਾਲ ਚੰਗੀ ਤਰੀਕੇ ਨਾਲ ਕਰਨੀ ਸੀ, ਉਹ ਉਹਨਾਂ ਕੀਤੀ ਨਹੀਂ। ਉਹਨਾਂ ਨੇ ਜਿਹੜੇ ਗੁਰੂ ਦੋਖੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਸੀ, ਉਹਨਾਂ ਨਾਲ ਯਾਰੀਆਂ ਪਾ ਲਈਆਂ, ਉਹਨਾਂ ਨੂੰ ਹਰ ਮੋੜ ਤੇ ਬਚਾਉਣ ਦੀ ਕੋਸ਼ਿਸ਼ ਕੀਤੀ। ਉਹ ਜਿਹੜਾ ਜੇ ਤੁਸੀਂ ਸਾਰੇ ਜਾਣੇ ਜਾਣੋ ਕਿ ਉਹਨਾਂ ਨੂੰ ਅੱਜ ਤੱਕ ਵੀ ਹੁਣ ਬੜੇ ਵੱਡੇ ਵੱਡੇ ਖੁਲਾਸੇ ਹੋ ਰਹੇ ਆ ਕਿ ਉਹ ਕੀ ਕੀ ਹੁੰਦਾ ਰਿਹਾ। ਸਾਰੇ ਜਾਣੇ ਮਿਲ ਜੁਲ ਕੇ ਚੱਲਦੇ ਰਹੇ ਤੇ ਸਿੱਖ ਕੌਮ ਨਾਲ ਧਰੋਹ ਕਮਾਉਂਦੇ ਰਹੇ। ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਆ ਰਹੀਆਂ, ਤੇ ਹੁਣ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਆਪਾਂ ਜਿਹੜੀ ਇਹ ਰਵਾਇਤੀ ਲੀਡਰਸ਼ਿਪ ਤੋਂ ਕਿਸ ਤਰੀਕੇ ਨਾਲ ਖਹਿੜਾ ਛਡਾਈਏ। ਆਪਾਂ ਨੂੰ ਹੁਣ ਨੌਜਵਾਨਾਂ ਨੂੰ, ਨੌਜਵਾਨਾਂ ਆਗੂਆਂ ਨੂੰ ਅੱਗੇ ਲੈ ਕੇ ਆਈਏ। ਇਹ ਤੁਸੀਂ ਸਾਰੇ ਇੱਕ ਅੰਮ੍ਰਿਤਪਾਲ ਠੀਕ ਹੈ ਕਿ ਉਹ ਜੇਲ੍ਹ 'ਚ ਆ, ਪਰ ਤੁਸੀਂ ਵੀ ਸਾਰੇ ਅੰਮ੍ਰਿਤਪਾਲ ਦੀ ਜਗ੍ਹਾ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਹੋ ਜੋ, ਤੇ ਤੁਸੀਂ ਵੀ ਤਕੜੇ ਹੋ। ਨੌਜਵਾਨੋ, ਤੁਸੀਂ ਰਾਜਨੀਤੀ 'ਚ ਵੀ ਅੱਗੇ ਆਓ। ਤੁਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣ ਵਾਲੀ ਆ, ਉਹ 'ਚ ਵੀ ਵੱਧ ਚੜ੍ਹ ਕੇ ਅੱਗੇ ਆਓ। ਤੇ ਜਿਹੜਾ ਕਿ ਆਪਾਂ ਇਹ ਜੋ ਇਹ ਹੋ ਰਿਹਾ ਸਾਡੇ ਸਮਾਜ 'ਚ, ਜੋ ਨਸ਼ਿਆਂ ਦਾ ਵਰਤਾਰਾ ਵਾ ਜਾਂ ਸਾਡੀ ਰਾਜਨੀਤਿਕ ਜਿਹੜੀ ਕਰਪਸ਼ਨ ਆ, ਇਹੋ ਜਿਹੇ ਕਿ ਗੱਦੀ ਦਾ ਹੀ ਇੱਕ ਚਸਕਾ ਰਹਿ ਗਿਆ, ਬਾਕੀ ਕੋਈ ਸਾਡੇ ਨਾਲ ਜੋ ਮਰਜ਼ੀ ਵਾਪਰਦਾ ਰਹੇ, ਸਾਡੀ ਲੀਡਰਸ਼ਿਪ ਨੂੰ ਕੋਈ ਵੀ ਉਹਦੀ ਚਿੰਤਾ ਨਹੀਂ ਗੀ। ਇਸ ਕਰਕੇ ਆਪਾਂ ਸਾਰੇ ਹੁਣ ਉੱਠੀਏ, ਹੰਬਲਾ ਮਾਰੀਏ। ਆਪਣੀ ਨੌਜਵਾਨੀ ਨੂੰ ਇੱਦਾਂ ਮਰਦਿਆਂ ਨਹੀਂ ਵੇਖ ਸਕਦੇ ਆਪਾਂ। ਆਉਣ ਵਾਲੀਆਂ ਪੀੜ੍ਹੀਆਂ, ਆਪਣੀ ਨਸਲਕੁਸ਼ੀ ਹੋ ਰਹੀ ਆ, ਆਉਣ ਵਾਲੇ ਭਵਿੱਖ 'ਚ ਆਪਾਂ ਆਪਣਾ ਕੀ ਰੋਲ ਨਿਭਾ ਕੇ ਗਏ, ਉਹ ਵੀ ਵੇਖਿਆ ਜਾਣਾ ਵਾ। ਇਸ ਕਰਕੇ ਆਪਾਂ ਆਪਣੀਆਂ ਤੇ ਜ਼ਿੰਦਗੀਆਂ ਠੀਕ ਲੰਘ ਜਾਣਗੀਆਂ, ਪਰ ਆਉਣ ਵਾਲੀਆਂ ਜਿਹੜੀਆਂ ਨਸਲਾਂ, ਉਹਦੇ ਵਾਸਤੇ ਸਾਡਾ ਪਾਣੀ ਵੀ ਨਾ ਰਿਹਾ। ਜਿੱਦਾਂ ਹੁਣ ਲੱਖਾ ਸਿਧਾਣਾ ਜੀ ਹੋਰ ਬੁਲਾਰੇ ਵੀ ਬੋਲ ਕੇ ਗਏ, ਤਾਂ ਅਸੀਂ ਹਵਾ ਆਪਣੀ ਨੂੰ ਵੀ ਬਰਬਾਦ ਕਰ ਲਿਆ, ਅਸੀਂ ਹਵਾ ਨੂੰ ਵੀ, ਧਰਤੀ ਨੂੰ ਵੀ, ਮਿੱਟੀ ਨੂੰ ਵੀ, ਸਭ ਕੁਝ ਅਸੀਂ ਸਭ ਬਰਬਾਦ ਕਰ ਲਿਆ। ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪਊ, ਆਪਾਂ ਨੂੰ ਦੁਬਾਰਾ ਸੋਚਣਾ ਪਊਗਾ ਤੇ ਉਹ ਇਹ ਸਾਰੀਆਂ ਚੀਜ਼ਾਂ ਵਾਸਤੇ ਧਿਆਨ ਦੇਣ ਦੀ, ਆਪਣਾ ਖੇਤੀ ਮਾਡਲ ਜਾਂ ਹੋਰ ਜਿਹੜੀਆਂ ਚੀਜ਼ਾਂ ਪਾਣੀ ਦੀ ਘੱਟ ਵਰਤੋਂ ਵਾਲੀਆਂ ਫਸਲਾਂ, ਹੋਰ ਵਾਤਾਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੁੱਖ, ਜੇ ਜਿਹੜੇ ਨਸ਼ਿਆਂ ਦੇ ਜਿਹੜਾ ਵੱਧ ਰਿਹਾ, ਉਹਦੇ ਵਾਸਤੇ ਆਪਾਂ ਸਾਰੇ ਜਾਣੇ ਕੋਈ ਵੱਡੀ ਲਹਿਰ ਪੈਦਾ ਕਰਕੇ ਸਰਕਾਰ ਨੂੰ ਵੀ ਮਜਬੂਰ ਕਰੀਏ ਤੇ ਆਪ ਵੀ ਅੱਗੇ ਮੋਹਰੇ ਹੋ ਕੇ ਕੋਈ ਧਰਮ ਪ੍ਰਚਾਰ ਦੀ, ਕੋਈ ਖਾਲਸਾ ਵੀਰ ਵਾਂਗੂ ਆਪਾਂ ਲਹਿਰ ਖੜੀ ਕਰੀਏ ਕਿ ਜਿਹੜੀ ਸਾਡੀ ਨੌਜਵਾਨੀ ਨੂੰ ਮੋੜ ਕੇ ਫਿਰ ਉਹਨਾਂ ਦਾ ਮੂੰਹ ਅਨੰਦਪੁਰ ਵਾਲੇ ਪਾਸੇ ਕਰੇ। ਇਹ ਸਾਰੀਆਂ ਚੀਜ਼ਾਂ ਤਾਂ ਹੀ ਸੰਭਵ ਆ ਜੇ ਅਸੀਂ ਇੱਕ ਹੋਵਾਂਗੇ। ਤੇ ਕਿਉਂ ਸਾਡੀ ਜਿਹੜੀ ਲੀਡਰਸ਼ਿਪ ਪੁਰਾਣੀ ਆਪੇ ਤੁਸੀਂ 30 40 25 ਸਾਲ ਤੋਂ ਵੇਖ ਰਹੇ ਜੋ, ਉਹਨਾਂ ਦੀ ਪਤਾ ਨਹੀਂ ਕਿ ਕਿਸੇ ਮਸਲੇ ਤੇ ਵੀ ਸਹਿਮਤੀ ਨਹੀਂ ਹੋ ਰਹੀ। ਕਿਉਂ ਕੇਂਦਰ ਸਰਕਾਰ ਤੇ ਸਾਡੀ ਨਸਲਕੁਸ਼ੀ ਕਰਨੀ ਚਾਹ ਰਹੀ ਹੈ, ਪਰ ਸਾਡੇ ਲੀਡਰ ਵੀ ਆਪੋ ਆਪਣੀਆਂ ਡਫਲੀਆਂ ਵਜਾ ਰਹੇ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਮਜਬੂਰ ਕਰੀਏ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਅਕਾਲ ਤਖਤ ਦੀ ਅਗਵਾਈ 'ਚ ਇੱਕ ਝੰਡੇ ਥੱਲੇ ਇਕੱਠੇ ਹੋਈਏ। ਉਹਦੇ ਵਾਸਤੇ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਘਰ ਘਰ, ਪਿੰਡ ਪਿੰਡ ਤੱਕ ਪਹੁੰਚ, ਜ਼ਿਲ੍ਹੇ ਜ਼ਿਲ੍ਹੇ ਤੱਕ ਪਹੁੰਚ ਕਰਾਂਗੇ ਤੇ ਤੁਸੀਂ ਆਪਣੇ ਸਾਰੇ ਜਾਣੇ ਜਿਹੜੇ ਯੋਗ ਆਗੂ ਆਪਣਾ ਲੱਭੀਏ ਤੇ ਜਿਹੜੇ ਉਹਨਾਂ ਦੇ ਹੱਥ 'ਚ ਆਪਣੀ ਵਾਗਡੋਰ ਦਈਏ। ਜਿਹੜੀ ਕਿ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਵੀ ਆਉਣੀ ਆ, ਉਹਦੇ ਵਾਸਤੇ ਵੀ ਅਸੀਂ ਤੁਹਾਡੇ ਸਾਰੇ ਚਰਨਾਂ 'ਚ ਅਪੀਲ ਕਰਦੇ ਕਿ ਅਸੀਂ ਵੀ ਤੁਹਾਡੇ ਕੋਲ ਪਹੁੰਚਾਂਗੇ ਤੇ ਤੁਸੀਂ ਵੀ ਜਿਹੜੇ ਇਸ ਸੇਵਾ ਕਰਨੀ ਚਾਹ ਰਹੇ ਆ, ਉਹ ਵੀ ਸਾਡੇ ਨਾਲ ਸੰਪਰਕ ਕਰਨ ਤੇ ਆਪਾਂ ਕੋਈ ਚੰਗੇ ਜਿਹੜੇ ਯੋਗ ਧਰਮੀ ਪੁਰਸ਼, ਜਿਹੜੇ ਸਿੱਖ ਪੰਥ ਦੀ ਗੱਲ ਜੁਰਤ ਨਾਲ ਕਰ ਸਕਦੇ ਹੋਣ, ਉੱਤੇ ਪਹਿਰਾ ਦੇ ਸਕਦੇ ਹੋਣ, ਜਿਹੜੇ ਧਰਮ ਪਰਿਵਰਤਨ ਜੋ ਹੋ ਰਿਹਾ ਜਾਂ ਇਹੋ ਜਿਹੀਆਂ ਚੀਜ਼ਾਂ ਜੋ ਨਸ਼ਿਆਂ ਦਾ ਕਹਿਰ ਵਾਪਰ ਰਿਹਾ, ਉਹਨੂੰ ਆਪਾਂ ਰੋਕ ਸਕੀਏ ਤੇ ਆਪਣੀ ਜਿਹੜੀ ਸਿੱਖੀ ਦੀ ਨਿਆਰੀ ਹੋਂਦ ਆ, ਉਹਨੂੰ ਬਰਕਰਾਰ ਰੱਖ ਸਕੀਏ। ਇਹ ਜਿਹੜੀਆਂ ਸਾਰੀਆਂ ਇਹ ਬੇਨਤੀਆਂ ਤੁਹਾਡੇ ਚਰਨਾਂ 'ਚ ਹੈ। ਬਾਕੀ ਇਹ ਚੀਜ਼ ਆ ਕਿ ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਬਾਕੀ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਹੋਣ ਦੇ ਬਾਵਜੂਦ, ਇਹ ਇੰਨਾ ਬਰਸਾਤ ਦਾ ਮੌਸਮ ਹੋਣ ਦੇ ਬਾਵਜੂਦ ਵੀ ਤੁਸੀਂ punjab ਦੇ ਕੋਨੇ-ਕੋਨੇ ਤੋਂ ਛੱਡ ਕੇ ਹਰਿਆਣੇ ਤੋਂ, ਰਾਜਸਥਾਨ ਤੋਂ, ਕਿੱਥੋਂ ਕਿੱਥੋਂ ਪਹੁੰਚੇ ਹੋ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਇੱਥੇ ਇੱਕ ਉਹ ਹਾਲਾਤ ਇੱਦਾਂ ਸੀ, ਇੱਕ ਪਹਿਲੀ ਵਾਰ ਹੀ ਆਪਾਂ ਇਹ ਪ੍ਰੋਗਰਾਮ ਕਰ ਰਹੇ ਸਾਂ, ਇੱਥੇ ਪ੍ਰਬੰਧਾਂ ਦੀ ਵੀ ਬੜੀ ਘਾਟ, ਕਈ ਚੀਜ਼ਾਂ ਰਹਿ ਗਈਆਂ ਹੋਣਗੀਆਂ, ਉਹਦੇ ਵਾਸਤੇ ਵੀ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ ਕਿ ਤੁਹਾਨੂੰ ਬਹੁਤ ਤਰ੍ਹਾਂ ਦੀ ਤਕਲੀਫ ਝੱਲਣੀ ਪਈ ਤੇ ਤੁਸੀਂ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਇਹ ਸਾਰਾ ਕੁਝ ਸਹਿਣ ਕੀਤਾ। ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਹ ਹੰਬਲਾ ਮਾਰੀਏ ਕਿ ਆਪਾਂ ਜੋ ਆਪਣੀ ਹਉਮੈ ਹੰਕਾਰ ਤਿਆਗ ਕੇ ਖਾਲਸਾ ਪੰਥ ਦੀ, ਗੁਰੂ ਪਾਤਸ਼ਾਹ ਦੀ ਚੜ੍ਹਦੀ ਕਲਾ, ਖਾਲਸੇ ਦੇ ਬੋਲਬਾਲੇ ਲਈ ਆਪਾਂ ਸਾਰੇ ਜਣੇ ਕੰਮ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਹੋਈ ਭੁੱਲ ਚੁੱਕ ਲਈ ਮਾਫੀ ਚਾਹੁੰਦੇ ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
14 ਤਰੀਕ ਨੂੰ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਏ ਸੀ ਤੇ ਉਹਨਾਂ ਨੂੰ ਸੰਗਤਾਂ ਦਾ ਜਿਹੜਾ ਉਹ ਸੁਨੇਹਾ ਦਿੱਤਾ ਸੀ ਕਿ 19 ਤਰੀਕ ਨੂੰ baba bakala sahib ਦੀ ਧਰਤੀ ਦੇ ਉੱਤੇ ਇੱਕ ਪੰਥ ਇਕੱਠ ਹੋਣ ਜਾ ਰਿਹਾ ਤੇ ਉਹਨਾਂ ਨੇ ਜਿਹੜਾ ਸਾਨੂੰ ਸੁਨੇਹਾ ਦਿੱਤਾ ਕਿ ਉਹ ਸੰਗਤਾਂ ਨੂੰ ਜਾ ਕੇ ਸਾਡੇ ਵੱਲੋਂ ਫਤਿਹ ਬੁਲਾਉਣੀ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੇ ਉਹਨਾਂ ਨੂੰ ਕਹਿਣਾ ਕਿ ਸਿੰਘ ਮੇਰੇ ਸਮੇਤ ਸਭ ਚੜ੍ਹਦੀ ਕਲਾ ਦੇ ਵਿੱਚ ਵਾ, ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਕਰਨੀ। ਇਹ ਸਿੱਖਾਂ ਦੀਆਂ ਜਿਹੜੀਆਂ ਜੇਲ੍ਹਾਂ ਵਾ, ਇਹ ਸਿੱਖਿਆ ਸੰਸਥਾਵਾਂ ਦੇ ਤੌਰ ਤੇ ਕੰਮ ਕਰਦੀਆਂ ਵਾ। ਇਹਨਾਂ ਦੇ ਵਿੱਚ ਜਾ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਅਸੀਂ ਉੱਥੇ ਜਿਹੜਾ ਸਿੱਖ ਸੰਘਰਸ਼ ਕਿਵੇਂ ਲੜੇ ਜਾਂਦੇ ਆ, ਕਿਵੇਂ ਉਹਨਾਂ ਦੀ ਆਪਾਂ ਪੜਚੋਲ ਵੀ ਕਰਦੇ ਆ ਤੇ ਤੁਸੀਂ ਜਿਹੜਾ ਵਾ ਸੰਗਤਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸੰਗਤਾਂ ਜਿਹੜੀਆਂ ਵਾ ਤੇ ਉਹ ਇਸ ਤੇ ਚੀਜ਼ ਤੇ ਪਹਿਰਾ ਦੇਣ ਤੇ ਨੌਜਵਾਨ ਜਿਹੜੇ ਖਾਸ ਕਰਕੇ ਉਹਨਾਂ ਵਾਸਤੇ ਭਾਈ ਸਾਹਿਬ ਨੇ ਸੁਨੇਹਾ ਦਿੱਤਾ ਕਿ ਉਹ ਨਸ਼ਿਆਂ ਦੇ ਨਾਲੋਂ ਨਸ਼ਿਆਂ ਦਾ ਕੋਹੜ ਛੱਡ ਕੇ ਤੇ ਅੰਮ੍ਰਿਤਧਾਰੀ ਹੋ ਕੇ ਤੇ ਅਨੰਦਪੁਰ ਸਾਹਿਬ ਦੇ ਵਾਸੀ ਬਣਨ, ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਣਨ, ਮਾਤਾ ਸਾਹਿਬ ਦੇਵਾਂ ਦੇ ਜਿਹੜੇ ਆ ਉਹ ਪੁੱਤਰ ਅਖਵਾਉਣ। ਇਸ ਕਰਕੇ ਬੇਨਤੀ ਆ ਕਿ ਤੁਸੀਂ ਜਿਹੜੇ ਨੌਜਵਾਨ ਵਾ ਉਹ ਇਸ ਪਾਸੇ ਵੱਲ ਜਿਹੜਾ ਵਾ ਧਿਆਨ ਦੇਣ। ਉਹ ਭਾਈ ਸਾਹਿਬ ਦਾ ਇੱਕ ਸਪੈਸ਼ਲ ਸੁਨੇਹਾ ਨੌਜਵਾਨਾਂ ਵਾਸਤੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਅਕਾਲੀ ਜਥੇ ਬਣਾਓ, ਜਿਵੇਂ ਕਿ ਸ਼੍ਰੋਮਣੀ ਕਮੇਟੀ ਜਦੋਂ ਪਹਿਲਾਂ ਹੋਂਦ ਦੇ ਵਿੱਚ ਆਈ ਸੀ ਤੇ ਉਦੋਂ ਉਹਨਾਂ ਨੇ ਜਥਿਆਂ ਦੇ ਰੂਪ ਦੇ ਵਿੱਚ ਇਹਨੂੰ ਜਥੇਬੰਦਕ ਢਾਂਚੇ ਦੇ ਤੌਰ ਤੇ ਤਿਆਰ ਕੀਤਾ ਤੇ ਫਿਰ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰਾਂ ਮਨ ਦੇ ਵਿੱਚੋਂ ਇਹ ਖਿਆਲ ਕੱਢ ਦੇਣ ਕਿ ਸਾਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਤੇ ਸਾਨੂੰ ਕਿਸੇ ਇਹ ਡੁਲਾ ਸਕਣਗੀਆਂ ਜਾਂ ਸਾਡੀ ਮਨਸਾ ਤੋਂ ਜਿਹੜਾ ਆਸੇ-ਪਾਸੇ ਕਰ ਸਕਣਗੀਆਂ। ਅਸੀਂ ਇਹਨਾਂ ਜੇਲ੍ਹਾਂ ਦੀ ਕੋਈ ਪਰਵਾਹ ਨਹੀਂ ਕਰਦੇ। ਇੱਦਾਂ ਜਿੱਦਾਂ ਪਿਛਲੀਆਂ ਸਰਕਾਰਾਂ ਚਲੇ ਗਈਆਂ, ਇਹ 2-2.5 ਸਾਲ ਦਾ ਇਹਦਾ ਸਮਾਂ ਵਾ, ਇਹ ਵੀ ਇੱਦਾਂ ਹੀ ਜਿਹੜਾ ਵਾ ਜੇ ਇਹਨੇ ਆਪਣੇ ਲੋਕਾਂ ਦੇ ਨਾਲ ਕੋਈ ਧਰੋਹ ਕਮਾਇਆ ਤੇ ਉਹ ਵੀ ਇਹਦੇ ਸਾਹਮਣੇ ਆ ਜਾਣਾ ਵਾ। ਇਸ ਕਰਕੇ ਨੌਜਵਾਨਾਂ ਨੂੰ ਉਹਨਾਂ ਨੇ ਜਿਹੜਾ ਸੁਨੇਹਾ ਦਿੱਤਾ, ਉਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ punjab ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ ਵਾ, ਉਹਦੇ ਤੋਂ ਹਟ ਕੇ ਆਪਾਂ ਗੁਰਮਤਿ ਵੱਲ ਜੁੜੀਏ, ਉਹਨਾਂ ਦੇ ਭਾਈ ਸਾਹਿਬ ਦੇ ਸੁਨੇਹੇ ਦੇ ਉੱਤੇ ਪਹਿਰਾ ਦਈਏ। ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਕੋਲ ਖਿਮਾ ਦਾ ਜਾਚਕ, ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਉਹਦੀ ਖਿਮਾ ਜਾਚਨਾ ਕਰਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।